ਲਓ ਜੀ, ਟਾਈਮ ਹੋ ਗਿਆ ਸਾਢੇ ਸੱਤ ਵਜੇ ਦਾ ਰਾਤ ਦਾ, ਤੇ ਇੱਧਰ ਅਮਨ ਤੇ ਪਰਨੀਤ ਲੱਗੇ ਹੋਏ ਨੇ ਆਪਣੀ ਬੁਟੀਕ ਦੇ ਜਿਹੜਾ ਕਾਊਂਟਰ ਇੱਥੇ ਲਾਉਣਾ ਆਪਾਂ ਨੇ, ਉਹਦੀ ਸੈਟਿੰਗ ਕਰਨ ਵਾਸਤੇ। ਤੇ
ਹੋ ਨਹੀਂ ਹੈਗਾ।
ਲਿਫਾਫੇ ਬਾਲੇ ਕਰ ਰੱਖੇ ਨੇ, ਲਿਫਾਫੇ ਲਿਫਾਫੇ।
ਲਿਫਾਫੇ, ਹਾਂ ਲਿਫਾਫੇ ਪੁੱਤ ਜਿਹੜੇ ਫਾਲਤੂ ਨੇ ਨਾ, ਉਹ ਕੱਢ ਕੇ ਸਿੱਟੋ ਬਾਹਰੇ।
ਆ ਗੱਤੇ ਨੇ ਕਰਨਾ।
ਤੇ ਇਹ ਜਿਹੜੇ ਅਮਨ ਥੱਲੇ ਲਾਏ ਹੋਏ ਨੇ ਨਾ ਆਪਾਂ ਨੇ, ਇਹਨੂੰ ਉੱਪਰ ਕਰਕੇ ਲਾ ਦਿਓ ਸਾਰੇ।
ਇਹ ਗੱਤੇ ਵੀ ਸੁੱਟ ਦੋ ਫਾਲਤੂ ਨੇ ਪੁੱਤ। ਇਹ ਸਾਰੇ ਉੱਪਰ ਚੱਕ ਲਈ ਨਾ ਫਿਰ ਆਪਾਂ ਗ੍ਰੈਂਡ ਲਾ ਕੇ ਨਾਲ।
ਹਾਂ, ਉੱਪਰ ਲਾ ਦਿਓ ਤੇ ਇੱਧਰ ਆ ਜਾਊਗਾ ਉਹ ਟੇਬਲ ਤੇ।
ਹਾਂ ਹਾਂ ਹਾਂ, ਟੇਬਲ ਇੱਧਰ ਰੱਖਾਂਗੇ ਨਾ ਆਪਾਂ।
ਹਾਂ।
ਹਏ ਸੋਨੂੰ ਕਹਿ ਰਹੀ, ਕਹਿੰਦੇ ਕੁਰਸੀ ਵੀ ਲਿਆਉਣੀ ਇੱਕ। ਮੈਂ ਪਹਿਲਾਂ ਤੂੰ ਠੀਕ ਹੋ ਜਾ ਤੇ ਕੁਰਸੀ ਵੀ ਲਿਆਵਾਂ, ਤੂੰ ਕੁਰਸੀ ਤੇ ਬਹਿਣ ਜੋਗੀ ਹੋ ਤੇ ਸਹੀ।
ਹੂੰ
ਮੈਂ ਕਿਹਾ ਸੋਨੂੰ ਨੂੰ ਬਿਠਾ ਦੇਣਾ ਕਹਿੰਦਾ ਆਪਣੇ ਕੁਰਸੀ ਤੇ, ਕੈਸ਼ੀਅਰ ਬਣਾ ਦੇਣਾ ਸੋਨੂੰ ਨੂੰ।
ਸਹੀ ਗੱਲ ਹੈ। ਹਾਂ, ਕੈਸ਼ੀਅਰ ਬਣਾ ਦੇਣਾ ਉਹਨੂੰ।
ਨਹੀਂ, ਕੈਸ਼ੀਅਰ ਤਾਂ ਗਗਨ ਹੀ ਰਹੇਗਾ, ਅਕਾਊਂਟੈਂਟ ਹੈ ਨਾ ਗਗਨ ਆਪਣਾ, ਤੇ ਗਗਨ ਹੀ ਰਹੂਗੀ ਅਕਾਊਂਟ ਦਾ ਕੰਮ, ਤੇ ਮੈਂ ਰੱਖਣਾ ਫੇਰੇ ਤੋਰੇ ਵਾਲਾ ਕੰਮ, ਵੀ ਮੈਂ ਚੁਣ ਚੁਣ ਚੀਜ਼ਾਂ ਲੈ ਆਇਆ ਕਰਨੀਆਂ ਨੇ, ਕਿ ਨਹੀਂ ਗੁੰਦਰ?
ਅੱਛਾ। ਹੂੰ ਹੂੰ
ਤੇ ਫਿਰ ਆਪਾਂ ਕਿੰਨਾ ਲਈਦਾ ਸੋਨੂੰ ਨੂੰ ਘਰ ਦਿਆ ਕਰਾਂਗੇ ਘਰ ਵਾਲਾ ਕੰਮ। ਦੇਖੋ ਸੋਹਣੀ ਹੋਈ ਨਾ ਪ੍ਰੈਜੈਂਟੇਸ਼ਨ ਕਿ ਨਹੀਂ?
ਹੂੰ
ਓ ਮਾਈ, ਰੋਟੀ ਦਾ ਕੋਈ ਸੀਨ ਨਹੀਂ ਹੈਗਾ ਅੱਜ।
ਤੇ ਰੋਟੀ ਦਾ ਕੀ ਸੀਨ ਹੈ?
ਪੀਜ਼ਾ ਖਾ ਕੇ ਲਿਆ ਵਾਪਸ।
ਅੱਜ ਪੀਜ਼ੇ ਖਾ ਲਏ ਆਪਾਂ ਨੇ, ਪੀਸੇ ਖਾ ਲਏ ਆ।
ਇਹ ਤਾਂ ਕੰਮ ਗਲਤ ਹੈ ਅਮਨ ਤੇਰੇ ਵਾਸਤੇ।
ਆਪਣੇ ਚੌਲ ਬਣੇ ਪਏ ਆ, ਮੇਰਾ ਨਾਲਾ ਦਿਖ ਰਿਹਾ ਸੀ ਵੀ ਆਪਣੇ ਚੌਲ ਬਣੇ ਪਏ ਆ ਬੋਇਲ ਕੀਤੇ ਹੋਏ, ਤੇ ਆਪਾਂ ਨੇ ਉਹ ਕਰਨਾ ਹੈ ਉਹਨਾਂ ਨੂੰ ਮਟਰ ਮੁਟਰ ਕੱਢ ਕੇ ਰੱਖੋ ਤੁਸੀਂ, ਠੀਕ ਹੈ?
ਕੋਈ ਗੱਲ ਨਹੀਂ। ਅੱਛਾ।
ਉਹਨਾਂ ਨੂੰ ਫਰਾਈ ਕਰਦੇ ਆਪਾਂ ਘੈਂਟ ਜੇ।
ਆ ਵੀ ਰੱਖੋ। ਆਹਾ।
ਇਹ ਫੁਲਕਾਰੀਆਂ ਨੇ ਪੁੱਤ, ਇਹ ਵੀ ਅੱਜ ਕਸਟਮਰ ਨੂੰ ਮੈਸੇਜ ਕਰਦੇ ਆ ਵੀ ਤੁਹਾਡੀਆਂ ਫੁਲਕਾਰੀਆਂ ਆ ਗਈਆਂ ਨੇ ਭਾਈ, ਵੀ ਦੱਸੋ ਕਿੱਦਾਂ ਕਰਨਾ ਆ, ਹਨਾ?
ਮੈਂ ਕਹਿ ਰਿਹਾ ਕੀ ਖਾਣਾ ਆ?
ਕੀ ਖਾਣਾ ਆ? ਪੀਜ਼ੇ ਖਾਣਾ ਮੰਗਦੇ ਆ।
ਨਹੀਂ ਨਹੀਂ।
ਹੁਣ ਤੁਹਾਨੂੰ ਸਾਰਾ ਪ੍ਰੋਪਰ ਇਹਦੀ ਲੁੱਕ ਤੁਹਾਨੂੰ ਇੱਕ ਵਾਰ ਦਿਖਾ ਦਈਏ। ਇੱਕ ਪੂਰਾ ਕੀ ਕਹਿੰਦੇ ਨੇ, ਵਾਲਪੇਪਰ ਹੀ ਪੂਰਾ ਰਾਉਂਡ
ਹੂੰ ਵਾਲਪੇਪਰ।
ਨਹੀਂ ਨਹੀਂ।
ਲਵਾ ਦਿਓ ਪੂਰੇ ਬੁਟੀਕ ਦਾ।
ਹਾਏ।
ਹਾਏ ਵੇਖ ਮੇਰੇ ਕੀੜਾ ਚੜ ਗਿਆ ਨਾ।
ਕੀੜੀ।
ਓਏ ਲੜ ਗਿਆ ਮੇਰੇ ਪੁੱਤ ਦੇ। ਓਏ ਓਏ ਹਾਏ ਓਏ, ਮਾਰਤਾ ਓਏ ਬੂ, ਨਹੀਂ ਮੈਂ ਮਰ ਗਈ।
ਹਾਏ ਓਏ। ਓ ਇੱਕਦਮ ਹੀ ਮੈਨੂੰ ਫੀਲ ਜਿਹਾ ਹੋਇਆ, ਮੈਂ ਕਿਹਾ
ਪਰਨੀਤ ਦੇ ਕੀੜੀ ਚੜ ਗਈ।
ਹਾਂ ਹੋਰ ਇਹ ਐ ਜੁੜ ਜਾਂਦੇ ਸਰੀਰ ਨਾਲ ਇਹ।
ਕੀ ਅੰਦਰ ਲੜ ਗਿਆ।
ਆ ਸੀ ਕੀੜੀ ਪਰਨੀਤ ਤੇ ਚੜ ਗਈ ਸੀ।
ਹੋਰ ਕੀ ਮੇਰੇ ਪੁੱਤ ਦੇ। ਪਨੀਤ ਆ ਉੱਤੇ ਟੰਗ ਹੋਏ ਉਹਦੇ ਨਾਲ। ਇਹ ਘੱਗਰਾ,
ਇਹ ਪਰਨੀਤ ਨੂੰ ਪਿਆਰ ਕਰਦੀ ਹੈ।
ਇਹ ਕਾਹਦਾ ਪਿਆਰ ਜਿਹੜਾ ਮੇਰੇ ਪੁੱਤ ਨੂੰ ਵੱਢ ਕੇ ਖਾ ਗਈ ਚੁੰਡੀ, ਹਨਾ?
ਆਹੋ, ਕੌਣ ਕਰ
ਨਹੀਂ ਤਾਂ ਇਹੋ ਜਿਹੇ ਪਿਆਰ ਨੂੰ ਖੂਹ ਚ ਪਾਵੇ ਇਹੋ ਜਿਹਾ ਪਿਆਰ।
ਹੋਰ।
ਆਹ ਬੜਾ ਹੈਵੀ ਘੱਗਰਾ ਵਾਲਾ ਜਿਹੜਾ, ਇਹ ਸਾਰਿਆਂ ਨਾਲ ਹੈਵੀ ਇਹ ਉੱਤੋਂ ਕੱਪੜਾ
ਇਹ ਹੈ ਕਿੰਨਾ ਦਾ ਆਰਡਰ?
ਹੈਵੀ ਦੱਸਾਂ ਕਿਉਂ?
ਇਹ ਬਸ।
ਥੱਲੇ ਜਿਹੜਾ ਉਹ ਬਣਿਆ ਲੱਗਿਆ ਨਾ ਬਾਰਡਰ, ਉਹਦੇ ਕਰਕੇ ਹੈਵੀ ਹੋ ਗਿਆ।
ਹਾਂ, ਜਿਹੜਾ ਤੇ ਲੱਗੇ ਨਾ, ਸਹੀ ਗੱਲ ਏ। ਇਹ ਆਹ ਵਾਲੇ ਹੈਂਗਰਾਂ ਸੈੱਟ ਆਉਂਦੇ ਸਾਰੇ। ਇਹਦੀ ਸ਼ਰਟ।
ਤੇ ਚਲੋ ਮੈਂ ਕੱਢਦਾ ਮਟਰ,
ਹਾਂ, ਤੁਸੀਂ ਆਪਣਾ ਕੰਮ ਕਰੋ।
ਹੁਣ ਇਹ ਲੱਗੀ ਜਾਊਗਾ ਵੀ ਬਸ ਆ ਰਹੀ ਕੀੜੀ, ਆ ਰਹੀ ਕੀੜੀ।
ਉਸ ਤੋਂ ਬਾਅਦ।
ਨਹੀਂ ਨਾਲਾ ਫਿਰ ਅੱਛੀ ਲੱਗੀ ਰਹੂਗੀ। ਮੈਂ ਨਾ ਇੱਕ ਵਾਰੀ ਜਦੋਂ ਭੱਬੂ ਕੁੱਤੇ ਨਹੀਂ ਹੁੰਦੇ ਹੈਗੇ, ਇੱਕ ਵਾਰੀ ਮੈਂ ਉਹ ਵੇਖ ਲਿਆ ਤੁਰਦਾ ਹੋਇਆ, ਹੋ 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 ਹੋ, ਮੈਨੂੰ ਤਾਂ ਸਾਰਾ ਦਿਨ ਹੀ ਖੁਰਕ ਹੋਈ ਗਈ ਵੀ ਹਾਏ ਭੱਬੂ ਕੁੱਤਾ ਮੇਰੇ ਚੜ ਗਿਆ ਕਿਤੇ।
ਹੂੰ।
ਲਵਨੀ ਦੇ ਵੀ ਟੰਗ ਉੱਪਰ।
ਇੱਕ ਵਾਰ ਯਾਦ ਹੈ ਉਹ ਪੁਰਤਗਾਲ ਨੇ ਵਿਰਲ ਚ ਉਂਗਲ ਜੀ ਪਾਈ, ਉਹ 'ਚ ਕਿੱਥੇ ਉਹ ਬੈਠਾ ਉਹੀ ਆਹੀ ਜਿਹੜਾ ਕੀੜਾ ਤੁਸੀਂ ਕਹਿ ਰਹੇ ਹੋ, ਉਂਗਲ ਤੇ ਲੜ ਗਿਆ।
ਹੂੰ ਹੂੰ ਆ ਜ਼ਿਆਦਾ ਫਲੇਅਰ ਇਹਦਾ ਹੋ ਗਿਆ। ਇਹਨਾਂ ਨੂੰ ਸਾਈਡ ਤੇ ਲਾ ਦੇ ਪਨੀਤ, ਤਾਂ ਰਹਿਣ ਦੇ ਇੱਥੇ ਹੀ, ਕੋਈ ਕਰਦੇ ਸੈਟਿੰਗ।
ਹੂੰ। ਇਹਨੂੰ ਇੱਕ ਸਾਈਡ ਤੇ ਰੱਖੋ ਦੇ ਫਿਲਹਾਲ।
ਆਪਣੇ ਜਿਹੜੇ ਅੱਜ ਸੂਟ ਬਣ ਕੇ ਆਏ ਉਹ ਵੀ ਲਿਆਓ ਕਿੱਧਰ, ਬੜੇ ਸੋਹਣੇ ਬਣ ਕੇ ਆਏ, ਸਟਿਚਿੰਗ ਬੜੀ ਸੋਹਣੀ ਕਰਦਾ ਹਨਾ ਆਪਣਾ ਮਾਸਟਰ, ਬਹੁਤ ਘੈਂਟ ਕੰਮ ਕਰਦਾ ਆਪਣਾ ਮਾਸਟਰ, ਇੱਕ ਨੰਬਰ 'ਚ ਕੰਮ, ਇੱਕ ਇੰਚ ਇੱਧਰ ਉੱਧਰ ਵੀ ਨਹੀਂ ਹੈਗਾ।
ਹੂੰ ਹੂੰ ਇੱਕ ਵੀ ਇੰਚ ਇੱਧਰ ਉੱਧਰ ਨਹੀਂ ਹੈਗਾ।
ਤੇ ਜਿਹੜਾ ਡਿਜ਼ਾਈਨ ਬਣਾਉਂਦਾ ਨਾ ਬੋਟਮਾਂ ਦੇ, ਐ ਡੀਸੈਂਟ ਜਿਹੇ ਡਿਜ਼ਾਈਨ ਹੁੰਦੇ ਆ ਸਾਰੇ। ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਚ ਉਹਨੇ ਬਣਾਤੇ ਸੀ, ਕਿਉਂਕਿ ਉਹ ਪਹਿਲਾਂ ਜਿਹੜੇ ਕਸਟਮਰਾਂ ਦੇ ਬਣਾਉਂਦਾ ਸੀ ਸ਼ਾਇਦ ਹਨਾ, ਉਹ ਉਹਨਾਂ ਦੇ ਇਦਾਂ ਦੇ ਡਿਜ਼ਾਈਨ ਵੀ ਵਧੀਆ ਲਾਈਕ ਕਰਦੇ ਸੀ। ਪਰ ਆਪਾਂ ਨੂੰ ਕਿਹਾ ਵੀ ਨਹੀਂ, ਆਪਾਂ ਇਹ ਚੀਜ਼ ਨਹੀਂ ਲਾਈਕ ਕਰਦੇ, ਆਪਾਂ ਆਪਾਂ ਡਿਫਰੈਂਟ ਕਰਨਾ ਆ, ਠੀਕ ਹੈ।
ਆਪਾਂ ਕੋਈ ਡਿਫਰੈਂਟ ਜਿਹਾ ਕਰਨਾ ਹੈ।
ਆਹ ਦੇਖੋ ਹੈਂਗਰ ਪਿਆ।
ਇਹ ਵਾਲਾ ਨਹੀਂ ਪੁੱਤ, ਇਹਦੇ ਚ ਪੈਂਦੇ ਇਹ ਵਾਲੇ ਹੈਂਗਰ ਚ। ਇਹ ਹੈਗਾ ਔਰੰਜ
ਆਪਾਂ ਆਹ ਵਾਲੇ ਬਰਾਊਨ ਵਾਲੇ ਹਨਾ ਹੋਰ ਲਈਏ ਹੈਂਗਰ ਜੇ ਦੋ ਜੋੜੇ ਨਾ, ਦੋ ਦੋ ਸੈੱਟ।
ਕਿਹੜੇ? ਇਹ ਵਾਲੇ ਆ ਵੀ ਪਲਾਸਟਿਕ ਵਾਲੇ ਵੀ ਬਹੁਤ ਵਧੀਆ ਨੇ ਪੁੱਤਰ, ਪਲਾਸਟਿਕ ਵਾਲੇ ਜ਼ਿਆਦਾ ਵਧੀਆ ਨੇ।
ਨਹੀਂ ਯਾਰ, ਮੈਨੂੰ ਉਹ ਚੀਜ਼ ਵਧੀਆ ਲੱਗਦੀ ਹੈ।
ਉਹ ਚੀਜ਼ ਤਾਂ ਵਧੀਆ ਲੱਗਦੀ ਯਾਰ, ਇਹ ਚ ਸਪੇਸ ਵਧੀਆ ਨਾ, ਕੱਪੜਾ ਟੰਗਣ ਚ ਆਸਾਨੀ ਹੁੰਦੀ। ਉਹ ਚ ਤਾਂ ਹੱਥ ਉੱਤੇ ਘਿਸੜਦਾ ਏ, ਇਹ ਚ ਨਿਕਲਣਾ ਵੀ ਆਸਾਨ ਏ, ਉਹ ਚ ਤਾਂ ਅਟਕਦਾ ਬੜਾ ਏ ਕੱਪੜਾ।
ਇਹ ਚ ਆਹਾ।
ਹੂੰ, ਪਲਾਸਟਿਕ ਚ ਹਾਂ। ਦੇਖੋ ਘੱਗਰੇ ਆਪਣੇ, ਇੰਨਾ ਫਲੇਅਰ ਆਪਣੇ ਘੱਗਰਿਆਂ ਦਾ ਦੇਖੋ। ਤੁਸੀਂ ਮਟਰ, ਅਦਰਕ ਸਾਰਾ ਕੁਝ ਸੈਟਿੰਗ ਕਰਕੇ ਰੱਖ ਦਿਓ ਹੈ ਪ੍ਰਧਾਨ ਸਾਹਿਬ, ਠੀਕ ਹੈ।
ਹੂੰ
ਫਿਰ ਆਪਾਂ ਤੁਹਾਨੂੰ ਘੈਂਟ ਜਿਹਾ ਤੜਕਾ ਲਾ ਕੇ ਦਿੰਨੇ ਆ ਮਟਰਾਂ ਵਾਲੇ ਚੌਲਾਂ ਦਾ। ਹੋ ਸਕਦਾ ਤੁਸੀਂ ਤੜਕਾ ਵੀ ਲਾ ਹੀ ਦਿਓ ਹਾਂ, ਕਿਉਂਕਿ ਸਾਡਾ ਮਾਂ ਪੁੱਤਾਂ ਦਾ ਕੰਮ ਬਹੁਤ ਹੈ। ਲੱਗਦਾ ਮੈਨੂੰ ਵੀਡੀਓ ਵੀ ਸ਼ੂਟ ਕਰਨੀ।
ਮੈਨੂੰ ਹੋ ਰਹੀ ਖੰਘ ਤੇ ਮੇ
ਖੰਘ ਹੀ ਹੋ ਰਹੀ ਹੈ, ਫਿਰ ਕੀ ਹੋ ਗਿਆ ਜੇ ਤੁਸੀਂ ਬਹਿ ਗਏ, ਫਿਰ ਖੰਘ ਜ਼ਿਆਦਾ ਛਿੜ ਜਾਣੀ ਜੇ। ਮੈਨੂੰ ਲੱਗਦਾ ਮੇਰੇ ਵੀ ਕੀੜਾ ਚੜ ਗਿਆ, ਪਤਾ ਨਹੀਂ ਕਮਰੇ 'ਚ ਕੀੜੇ ਕਿੱਥੋਂ ਆ ਗਏ, ਸਮਝ ਨਹੀਂ ਆਈ ਮੈਨੂੰ ਤਾਂ ਉਹ ਬਾਰੀ ਰਾਹੀਂ ਆ ਗਏ।
ਧਿਆਨ ਨਾਲ।
ਗੱਦੇ ਸਾਈਡ ਤੇ ਕਰ ਇਹਨੂੰ,
ਆਉਣ ਦੋ।
ਇਧਰ ਨੂੰ ਘੁਮਾ ਇਹਨੂੰ, ਇਧਰ ਨੂੰ ਘੁਮਾ। ਹੂੰ, ਹੋਰ ਘੁਮਾ।
ਰੁਕ ਜਾ, ਰੁਕ ਜਾ, ਇਹ ਅੰਦਰ ਆ ਲੈ।
ਜੇ ਕਿਤੇ ਫਤਿਹ ਇੱਥੇ ਹੁੰਦਾ ਨਾ, ਫਤਿਹ ਨੇ ਵਿੱਚ ਵੜ ਵੜ ਕੇ ਫਿਰਨਾ ਸੀ। ਲੰਘ ਉੱਤੋਂ ਦੀ।
ਨਾ।
ਕੱਪੜੇ ਨੇ, ਕੱਪੜੇ ਤਾਂ ਨਾ ਚੜਾ ਪੁੱਤ,
ਇਹ ਇੱਧਰ ਇੱਧਰ ਕਰ ਨਾ।
ਤਾਂ ਫੋਲਡ ਕਰ ਇਹਨੂੰ, ਉਹਦੇ ਉੱਪਰ ਫੋਲਡ ਕਰ ਦੇਣਾ ਇਹਨੂੰ।
ਐ ਐ ਕਰਦਾ।
ਹਾਂ, ਇਹ ਦੋ ਮਿੰਟ ਕਰਕੇ ਰੱਖ ਐਂ।
ਚਲੋ।
ਉਦੋਂ ਧੱਕਾ ਕਰ ਥੋੜਾ ਇੱਧਰ ਲਾ ਦੇ। ਠੀਕ ਹੈ, ਕਿਉਂ ਬੱਚੇ
ਸੈੱਟ ਸੈੱਟ।
ਸੈੱਟ ਹੈ ਨਾ? ਇੱਕ ਛੋਟੇ ਜਿਹੇ ਬਿਜ਼ਨਸ ਦੀ ਆਪਾਂ ਹਾਂ ਥੋੜੇ ਜਿਹੇ ਕੰਮ ਤੋਂ ਨਾ ਵੱਡੀ ਸ਼ੁਰੂਆਤ ਕੀਤੀ ਹੈ ਨਾ ਪਰਨੀਤ, ਹੈ ਨਾ?
ਹਾਂਜੀ।
ਤੇ ਛੋਟੇ ਛੋਟੇ ਸੁਪਨੇ ਨੇ, ਵੱਡੇ ਵੱਡੇ ਸੁਪਨੇ ਨੇ, ਇਹਨਾਂ ਛੋਟੀਆਂ ਛੋਟੀਆਂ ਅੱਖਾਂ ਨੇ ਕਹਿੰਦੇ ਵੱਡੇ ਵੱਡੇ ਸੁਪਨੇ ਦੇਖੇ ਹੋਏ ਨੇ ਤੇ ਬੜਾ ਕੁਝ ਸੋਚਿਆ ਹੋਇਆ, ਤੇ ਤੁਹਾਡੇ ਸਾਰਿਆਂ ਦੇ ਸਾਥ ਨਾਲ ਹੀ ਇਹ ਪੂਰਾ ਹੋਣਾ ਹਨਾ। ਤੇ ਇਸੇ ਤਰ੍ਹਾਂ ਤੁਸੀਂ ਪਿਆਰ ਦੇ ਸਾਥ ਦਿੰਦੇ ਰਹੋਗੇ ਤਾਂ ਜਲਦੀ ਆਪਾਂ ਇਹ ਜਗ੍ਹਾ ਤੇ ਵੱਡਾ ਬੁਟੀਕ ਜਿਹੜਾ ਆਪਾਂ ਨੇ ਉਹ ਰੈਡੀ ਕਰਾਂਗੇ ਆਪਾਂ, ਹਨਾ ਪਰਨੀਤ ਸਿੰਘ?
ਹਾਂਜੀ ਹਾਂਜੀ।
ਹਨਾ, ਤੇ ਬੜੀ ਖੁਸ਼ੀ ਹੋ ਰਹੀ ਅੱਜ ਮੈਨੂੰ ਕਿ ਇੰਨੇ ਜੋਗੇ ਹੋਏ ਆ ਆਪਾਂ ਵੀ, ਵੀ ਆਪਾਂ ਵੀ ਕੋਈ ਬਿਜ਼ਨਸ ਜਿਹੜਾ ਹੋਰ ਛੋਟਾ ਮੋਟਾ ਸੈੱਟ ਕਰ ਰਹੇ ਹਾਂ, ਹਨਾ।
ਅੰਦਰ ਡੋਰਾਂ ਲਾ ਕੇ ਰੱਖੀਆਂ ਨੇ।
ਡੋਰ ਮੈਂ ਹੁਣ ਰੱਖ ਲਈ ਅੰਦਰ, ਮੈਂ ਕਿਹਾ ਪਈ ਮੇਰੇ ਪੁੱਤ ਦੀ ਡੋਰ। ਲਿਆਓ, ਇਹਦੇ ਵਿੱਚ ਕੀ ਰੱਖੀ ਹੁਣ ਆਪਾਂ? ਹਜੇ ਨਾ ਚੋ ਉਹ ਜਿਹੜਾ ਸਰਮਾਏ ਲੱਗੇ ਨੇ ਅੰਦਰ ਤੇਲ ਤੂਲ ਉਹ ਬੜਾ ਚੜਦਾ।
ਸਮੈਲ ਜੀ ਨਹੀਂ ਜਾ ਰਹੀ ਉਹਨਾਂ ਦੀ।
ਹਾਂ, ਉਹ ਬੜਾ ਚੜਦਾ ਹੈ। ਮੈਂ ਠੀਕ ਹੈ, ਇੱਕ ਜਗ੍ਹਾ ਖੜ ਦੋਗੇ, ਠੀਕ ਹੈ, ਹਨਾ? Right, Good.
All good.
ਹੁਣ ਇਹ ਆਪਾਂ ਜਿਹੜਾ ਇਹ ਵਾਲਾ ਗੱਦਾ ਇੱਥੇ ਲਾ ਦਈਏ।
ਕਿਹੜਾ, ਇਹ ਵਾਲਾ?
ਹਾਂ,
ਲਾ ਦੋ।
ਮੈਂ ਜਿਹੜੇ ਕੱਪੜੇ ਦਿਖਾ ਕੇ ਉਦੋਂ ਬਾਅਦ ਫੋਲਡ ਕਰਨੇ ਤੇ ਬੈਠ ਕੇ ਬੰਦਾ ਫੋਲਡ ਕਰ ਲੈਂਦਾ ਕਿ ਨਹੀਂ? ਹੁਣ ਇੱਕ ਮੈਂ ਇੱਧਰ ਗੱਦਾ ਲਾ ਦਿੰਦਾ, ਇੱਕ ਇੱਧਰ ਸਾਹਮਣੇ ਲਾ ਦਈਏ,
ਹਾਂ, ਇੱਕ ਇੱਧਰ ਲਾ ਦੋ, ਇੱਕ ਇੱਕ ਉਰੇ ਹੋ ਜਾਊਗਾ ਤੇ ਆਉਣ ਜਾਣ ਨੂੰ ਬਸ ਰਾਹ ਹੋ ਜਾਊਗਾ।
ਹਨਾ? ਹੂੰ, ਚੱਲ ਪੁੱਤਰੀ। ਹਾਂ, ਮੇਰੇ ਮੂੰਹ ਤੇ ਲਾ ਦੇ ਕੇ ਆਹ ਲਾਈਟ। ਚੱਲ ਖੰਡ ਹੋਰ ਪਰ
ਚਲ।
ਇਹ ਵਾਲਾ ਆਪਾਂ ਇੱਧਰ ਲਾ ਦਿੰਦੇ ਆ, ਉਹ ਵਾਲਾ ਆਪਾਂ ਉੱਧਰ ਲਾ ਦਿੰਦੇ ਆ। ਪਹਿਲਾਂ ਇਹਦੇ ਉੱਤੇ ਚਾਦਰ ਕੋਈ ਵਿਛਾ ਦਈਏ, ਹਨਾ?
ਯੈਸ।
ਘਰ ਦੇ ਵਿੱਚ ਪਈ, ਕਹਿੰਦਾ ਆਪਾਂ ਕਹਿੰਦੇ ਫਾਲਤੂ ਚੀਜ਼ਾਂ ਪਈਆਂ ਨੇ, ਪਰ ਨਹੀਂ, ਕੰਮ ਆ ਜਾਂਦੀਆਂ ਸਾਡੇ। ਆਹ ਗੱਦੇ ਜਿਹੜੇ ਸੀ ਐਕਸਟਰਾ ਸੀ, ਆਪਾਂ ਜਦੋਂ ਗੱਦਾ ਲਿਆ ਸੀ ਆਪਣੇ ਵਾਲਾ, ਤੇ ਹੁਣ ਇਹ ਕੰਮ ਆ ਗਏ ਵਿਚਾਰੇ ਦੇ ਇੱਥੇ। ਜੇ ਬਾਈ ਚਾਂਸ ਨਾ ਹੁੰਦੇ ਨਾ ਤੇ ਸਰਦੀ 'ਚ ਬਹਿਣਾ ਬੜਾ ਔਖਾ ਹੋ ਜਾਣਾ ਸੀ ਇੱਥੇ। ਉਹ ਆਪਣੀ ਝਾੜੂ ਲਿਆ ਫੇਰ।
ਨਾ, ਸਾਫ ਹੈ।
ਉਹ ਦੇਖ ਤੇ ਕਿੰਨਾ ਗੰਦਾ ਹੈ, ਮਿੱਟੀ ਹੈ।
ਅੱਛਾ, ਲਿਆਉਣਾ।
ਆ ਮੈਂ ਰੱਖਿਆ ਇੱਥੇ, ਚੱਕ ਲਿਆ ਮੇਰੇ ਪੁੱਤ। ਸਾਰੇ ਜਾਣੇ ਲੱਗੇ ਹੋਏ ਆ ਆਪਾਂ, ਹਨਾ ਪਰਨੀਤ? ਤੇ ਕਾਫੀ ਸਾਰੀ ਸੈਟਿੰਗ ਕਰਨ ਵਾਲੀ ਸੀ ਤੇ ਇੱਧਰ ਬਾਕੀ ਤੁਹਾਨੂੰ ਬੁਟੀਕ ਵੀ ਦਿਖਾਉਂਦੇ ਆ। ਤੇ ਖਾਸ ਕੰਮ ਜਿਹੜਾ ਸਾਡੇ ਪ੍ਰਧਾਨ ਸਾਹਿਬ ਕਰ ਰਹੇ ਨੇ ਸਾਡੇ ਵਾਸਤੇ, ਉਹਨਾਂ ਨੂੰ ਪਤਾ ਕਿ ਅਮਨ ਅੱਜ ਇੱਧਰ ਲੱਗੀ ਹੋਈ ਤੇ ਮੈਂ ਚੌਲ ਫਰਾਈ ਕਰਦਾ। Thank you, ਹਨਾ?
ਹਾਂ, ਅੱਜ ਮੇਰੇ ਵੱਲੋਂ ਡਿਨਰ।
ਤੇ ਇੱਥੇ ਤੜਕਾ ਆਪਾਂ, ਹਾਂ, ਇਹ ਚੀਜ਼ ਬੜੀ ਵੱਡੀ ਗੱਲ ਹੈ ਯਾਰ, ਹਨਾ, ਇੱਕ ਦੂਜੇ ਦਾ ਸਾਥ ਦੇਣਾ ਨਾ। ਤੇ ਕਈ ਇੱਥੇ ਵਿਚਾਰੇ ਐਂ ਕਹਿਣਗੇ ਵੀ ਲੈ ਬੰਦਾ ਹਨਾ ਉਹ ਕਰ ਰਿਹਾ ਰਸੋਈ 'ਚ, ਇਹ ਕੰਮ ਕਰ ਰਿਹਾ, ਉਹ ਕੰਮ ਕਰ ਰਿਹਾ, ਪਰ ਨਹੀਂ ਯਾਰ, ਹਨਾ, ਸਾਰਿਆਂ ਨੂੰ ਰਲ ਮਿਲ ਕੇ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਸਹੀ ਗੱਲ ਹੈ।
ਕੋਈ ਸੁਜੈਸਟ, ਤੁਸੀਂ ਕੋਈ ਸਲਾਹ ਦੇਣੀ ਚਾਹੋਗੇ?
ਸਲਾਹ ਮੈਂ ਇਹੀ ਦੇਣਾ ਚਾਹੂੰਗਾ ਵੀ ਖੁਦ ਵੀ ਕਰਕੇ ਦੇਖਣਾ ਚਾਹੀਦਾ ਇਹ ਚੀਜ਼ਾਂ।
ਹਨਾ ਹਨਾ
ਕਈ ਵਾਰੀ ਆਪਾਂ ਬਾਹਰ ਹੀ ਜਾਂਦੇ ਹਾਂ, ਜਿਵੇਂ ਬਲਵਿੰਦਰ ਗਿਆ ਹੈ ਨਾ ਅਤੇ ਆਪਣਾ ਰਾਜਾ ਗਿਆ, ਉਹਨਾਂ ਨੂੰ ਖੁਦ ਆਪਣੇ ਆਪ ਰੋਟੀ ਬਣਾ ਕੇ ਖਾਣੀ ਪੈਂਦੀ ਹੈ।
ਸਹੀ ਗੱਲ ਹੈ।
ਕਈ ਵਾਰੀ ਅਮਨ ਹੋਣੀ ਬਾਹਰ ਚੱਲ ਜਾਣ ਅਤੇ ਫਿਰ ਬਾਅਦ 'ਚ ਮੈਂ ਹੀ ਰੋਟੀ ਬਣਾ ਕੇ ਦੇਣੀ ਹੈ, ਬੱਚਿਆਂ ਨੂੰ ਤਿਆਰ ਕਰਨਾ, ਰੋਟੀ ਬਣਾ ਕੇ ਦੇਣੀ।
ਹਾਂ ਜੇ ਹਾਂ ਵੀ ਤੁਸੀਂ ਜੇ ਤੁਸੀਂ ਬਾਹਰ ਚੱਲ ਜਾਓ ਕਿਤੇ।
ਜੇ ਮੈਂ ਬਾਹਰ ਚੱਲ ਗਿਆ, ਫਿਰ ਮੈਨੂੰ ਵੀ ਬਣਾ ਉੱਥੇ ਬਣਾ ਕੇ ਖਾਣੀ ਪੈਣੀ ਆਪਦੇ ਆਪ।
ਹਾਂ, ਸਹੀ ਗੱਲ ਏ। ਹਾਂ, ਸਾਰਾ ਕੁਝ ਸਿੱਖਣਾ ਪੈਂਦਾ ਤੇ ਸਿੱਖਣਾ ਚਾਹੀਦਾ ਵੀ ਜ਼ਿੰਦਗੀ ਦੇ ਵਿੱਚ ਇਦਾਂ ਦਾ ਕੋਈ ਕੰਮ ਜਿਹੜਾ ਆਪਾਂ ਨਹੀਂ ਕਰ ਸਕਦੇ। ਤੇ ਬਾਕੀ ਰਹੀ ਗੱਲ ਜੀ ਹੈਲਪ ਦੀ, ਹਨਾ, ਤੇ ਇੱਕ ਦੂਜੇ ਦੀ ਹੈਲਪ ਜ਼ਰੂਰ ਕਰਿਆ ਕਰੋ। ਜੇ ਮੇਰੇ ਭਰਾ ਮੇਰੀ ਵੀਡੀਓ ਦੇਖ ਰਹੇ ਤੇ ਪਲੀਜ਼ ਆਪਣੀਆਂ ਵਾਈਫ ਦਾ ਹੱਥ ਜ਼ਰੂਰ ਵਟਾਇਆ ਕਰੋ ਹਰੇਕ ਕੰਮ ਦੇ ਵਿੱਚ, ਕਿਉਂ ਹਾਂ ਥੋੜਾ ਜਿਹਾ ਸਹਾਰਾ ਲੱਗ ਜਾਂਦਾ, ਹੋਰ ਤਾਂ ਕੁਝ ਨਹੀਂ। ਹੁਣ ਜਿਵੇਂ ਆਪਾਂ ਸਵੇਰ ਦੇ ਇੰਨੇ ਥੱਕੇ ਹੋਏ ਸੀ ਨਾ, ਤੇ ਮੈਂ ਸਾਰਾ ਇੱਧਰ ਬੁਟੀਕ ਸੈੱਟ ਕਰ ਰਹੀ ਹਾਂ ਹੁਣ, ਤੇ ਕੁਲਵਿੰਦਰ ਖਾਣਾ ਬਣਾ ਰਹੇ ਨੇ, ਹਨਾ। ਤੇ ਇਹਦੋਂ ਸੈੱਟ ਕਰਕੇ ਸਾਰਾ ਕੁਝ, ਰੋਟੀ ਜਦੋਂ ਬਣੀ ਮਿਲ ਗਈ ਤੇ ਅੱਧਾ ਕੰਮ ਜਿਹੜਾ ਨਾ ਉਹ ਘੱਟ ਜਾਂਦਾ ਏ। ਤੇ ਚਲੋ ਥੋੜਾ ਜਿਹਾ ਕੰਮ ਹੋਰ ਰਹਿ ਗਿਆ, ਫਟਾਫਟ ਸੈੱਟ ਕਰਕੇ ਫਿਰ ਤੁਹਾਨੂੰ ਫਾਈਨਲ ਲੁੱਕ ਦਿਖਾਵਾਂਗੇ ਬੁਟੀਕ ਦੀ, ਹਨਾ।
ਤੇ ਕੱਲ ਰਾਤ ਤੁਸੀਂ ਦੇਖਿਆ ਆਪਾਂ ਬੁਟੀਕ ਦੀ ਸੈਟਿੰਗ ਕਰ ਰਹੇ ਸੀ, ਉਸ ਤੋਂ ਬਾਅਦ ਵਲੌਗ ਕੋਈ ਵੀ ਸ਼ੂਟ ਜਿਹੜਾ ਨਹੀਂ ਹੋਇਆ, ਕਿਉਂਕਿ ਉਸ ਤੋਂ ਬਾਅਦ ਇੰਨੇ ਕੁ ਜ਼ਿਆਦਾ ਬਿਜ਼ੀ ਹੋ ਗਈ, ਇੰਨੇ ਫੋਨ ਕਾਲ, ਇੰਨੇ ਮੈਸੇਜ ਹਨਾ, ਤੇ ਸਭ ਦਾ ਰਿਪਲਾਈ ਕਰਨਾ ਹੁੰਦਾ ਫਿਰ, ਤੇ ਫਿਰ ਵੀ ਕੋਈ ਨਾ ਕੋਈ ਰਹਿ ਜਾਂਦਾ ਹਨਾ, ਜਿੰਨਾ ਮਰਜ਼ੀ ਧਿਆਨ ਨਾਲ ਕਰ ਲਈਏ। ਤੇ ਅੱਜ ਸਵੇਰ ਦੀ ਮੈਂ ਗਈ ਹੋਈ ਸੀ ਬਾਜ਼ਾਰ ਬੱਸ ਤੇ, ਤੇ ਉਹ ਅਸੀਂ ਘਰੇ ਜਦੋਂ ਰਹਿੰਦੇ ਤਾਂ ਇੰਨੀਆਂ ਬੱਸਾਂ ਲੰਘਦੀਆਂ ਸਾਡੇ ਗੇਟ ਅੱਗੋਂ, ਇੰਨੀਆਂ ਬੱਸਾਂ ਲੰਘਦੀਆਂ ਕਿਤੇ ਪੁੱਛੋ ਹੀ ਨਾ। ਤੇ ਅੱਜ ਮੇਰੇ ਨਾਲ ਇੰਨੀ ਮਾੜੀ ਬਣੀ ਨਾ, ਇੰਨਾ ਗੁੱਸਾ ਚੜਿਆ ਮੈਨੂੰ। ਮੈਂ ਗਈ ਉੱਥੇ ਬੱਸ ਆਪਣੇ ਗੇਟ ਅੱਗੇ ਖਲੋ ਗਈ ਸਵਾ ਬਾਰਾਂ ਵਜੇ ਨਿਕਲ ਕੇ ਬਾਰਾਂ ਪੰਦਰਾਂ ਤੇ, ਠੀਕ ਹੈ, ਬਾਰਾਂ ਪੰਦਰਾਂ ਤੋਂ ਮੈਂ ਬਾਰਾਂ ਤੀਹ ਤੇ ਤੁਰ ਗਈ ਅੱਡੇ ਤੇ, ਬੱਸ ਸਟੈਂਡ ਤੇ।
ਹੂੰ।
ਤੇ ਬੱਸ ਪਤਾ ਕਿੰਨੇ ਵਜੇ ਆਈ?
ਦੋ ਵਜੇ।
ਦੋ ਵਜੇ ਤੇ ਪੰਦਰਾਂ ਮਿੰਟ ਰਹਿ ਗਏ ਹੁਣ।
ਕਿਉਂ, ਕੀ ਹੋ ਗਿਆ ਸੀ ਬੱਸਾਂ ਨੂੰ?
ਤੇ ਹੁਣ ਮੈਂ ਫਟਾਫਟ ਕੰਮ ਨਿਬੇੜ ਕੇ ਲੈਸ਼ਾਂ ਲੂਸ਼ਾਂ ਚੁੰਨੀਆਂ ਜਿਹੜੀਆਂ ਲੈਣੀਆਂ ਹਨ ਦੇ ਕੇ ਲਵਾ ਲੱਗਣਗੀਆਂ ਸਵੇਰੇ, ਰਾਤ ਨੂੰ ਲੱਗ ਜਾਣਗੀਆਂ, ਅੱਜ ਰਾਤ ਨੂੰ ਆ ਜਾਣਗੇ ਦੁਪੱਟੇ ਤਿਆਰ ਹੋ ਕੇ। ਤੇ ਹੁਣ ਘਰ ਪਹੁੰਚੀ ਸਹੀ ਸਾਢੇ ਪੰਜ ਵੱਜ ਗਏ ਕਿ ਛੇ ਵੱਜ ਗਏ ਪੁਨੀਤ?
ਛੇ ਛੇ ਵਜਣ ਚ ਦੋ ਕੁ ਮਿੰਟ ਰਹਿੰਦੇ ਨੇ ਬਸ।
ਇੰਨੀ ਤੋੜ ਲੱਗਣ ਦੀ ਨਾ ਚਾਹ ਦੀ ਇੰਨੀ। ਮੈਂ ਟੇਲਰ ਬੋਲਦਾ, ਮੈਡਮ ਜੀ ਚਾय ਪੀ ਲਓ ਨਾ, ਆਪ ਬੈਠੋ ਆਰਾਮ ਸੇ ਚਾय ਪੀ ਲਓ। फिर बेचारा कहता नहीं मैडम जी आप जाओ जल्दी, अगर चाय पीनी है तो पी लो, नहीं तो आप लेट हो जाओगे, बस पे जाना है आपने, तो ठीक नहीं लगता लगेगा हमें भी कि आप लेट जाओगे। मैं कहा ठीक है।
ਚਾਹ ਬਣ ਬਣਾਤੀ?
हम्म ਚਾਹ ਬਣ ਗਈ ਬੇਟਾ, ਚੱਲ ਪਾਉਚ ਚੱਕ ਉੱਥੇ।
ਚਾਹ ਬਣ ਗਈ ਮੈਂ ਕਿਹਾ? ਹਾਂ, ਹੁਣ ਕਰਤੇ ਹੁਣ ਨਾ ਜੀ, ਇਹਦੀ ਲੋੜ ਪੈਂਦੀ ਰਹਿਣੀ ਆ ਬਸ ਹੁਣ ਤਾਂ।
ਕੀ ਨਹੀਂ, ਗੀਜ਼ਰ ਬੰਦ ਕਰ ਦੇ ਪੁੱਤ, ਕਿਉਂ ਵਾਧੂ ਦਾ ਬਿੱਲ ਬਣਾਉਣਾ ਏ?
ਸ਼ਾਮ ਹੋ ਗਈ ਮੈਂ ਕਿਹਾ। ਨਹੀਂ।
ਤੂੰ ਵੀ ਨਹੀਂ ਪੀਤੀ ਹੈਗੀ ਲਾਈ, ਤੈਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਮੈਂ ਦੁੱਧ ਪੀ ਲੈਂਦਾ, ਗਰਮ ਕੀਤਾ ਪਿਆ ਸੀ।
ਲਾਈ। ਮੇਰਾ ਬਸ ਅੰਦਰੋਂ ਹੀ ਨਹੀਂ ਜੀ ਕਰ ਰਿਹਾ ਸੀ।
ਜੀ ਨਹੀਂ ਸੀ ਕਰ ਰਿਹਾ ਤੇਰਾ ਅੰਦਰੋਂ।
ਨਹੀਂ ਵੀ ਨਹੀਂ। ਆ ਬਿਸਕੁਟ ਹੈ ਨਹੀਂ ਅੰਮਾ ਕੰਮ ਦੇ।
ਕਿਉਂ?
ਉਹ ਵਿੱਚ ਮਾੜਾ ਡਬੋਨੇ ਟੁੱਟ ਜਾਂਦੇ ਨੇ।
ਡਬੋਣ ਵਾਲੇ ਥੋੜਾ ਨੇ ਪੁੱਤੇ, ਤਾਂ ਖਾਣ ਵਾਲੇ ਨੇ। ਪਲੇਟ ਤੇ ਲਿਆ ਕੇ ਕੌਲੀ ਚ ਕੱਢੀਏ।
ਲਿਆਉਣਾ।
ਚਾਹ ਪਾਣੀ ਲਿਆ ਆਪਾਂ ਨੇ ਪੀ, ਤੇ ਹੁਣ ਆਪਾਂ ਕਰਦੇ ਆਂ ਜੀ ਕੁਝ ਹਿਸਾਬ ਕਿਤਾਬ ਹਨਾ, ਜਿਨ੍ਹਾਂ ਦੇ ਕੋਰੀਅਰ ਸਵੇਰੇ ਜਾਣੇ ਨੇ ਹਨਾ, ਤੇ ਉਹ ਕੱਢ ਰਹੇ ਨੇ ਸਾਰੇ ਸੂਟ ਵੀ ਕਿਹੜੇ ਕਿਹੜੇ ਕੋਰੀਅਰ ਜਾਣੇ ਨੇ ਤੇ ਕਿਹੜੇ ਕਿਹੜੇ ਸਵੇਰੇ ਜਿਹੜਾ ਆਪਾਂ ਨੇ ਕੰਮ ਦੇ ਕੇ ਆਉਣਾ ਵਰਕਰਾਂ ਨੂੰ, ਉਹ ਕੀ ਕੀ ਦੇ ਕੇ ਆਉਣਾ। ਤੇ ਸਾਰੇ ਮੈਨੂੰ ਦੱਸੋ ਮੈਂ ਇੱਥੇ ਬੈਠੀ ਕਿਵੇਂ ਦੀ ਲੱਗ ਰਹੀ ਹਾਂ। ਬਸ ਇੱਥੇ ਇੱਕੋ ਚੀਜ਼ ਦੀ ਕਮੀ ਹੈ ਕਿ ਜਿਹੜੀ ਤੇ ਚੇਅਰ ਨਹੀਂ ਹੈਗੀ, ਤੇ ਮੇਰੇ ਦਿਮਾਗ 'ਚ ਹੀ ਨਹੀਂ ਆਇਆ ਹੈਗਾ ਕਿ ਮੈਂ ਚੇਅਰ ਨਾਲ ਹੀ ਲੈ ਆਵਾਂ। ਤੇ ਕੋਈ ਗੱਲ ਨਹੀਂ, ਬਹੁਤ ਜਲਦੀ ਆਪਾਂ ਆਪਣੇ ਵਾਸਤੇ ਚੇਅਰ ਵੀ ਲੈ ਕੇ ਆਵਾਂਗੇ। ਤੇ ਦੱਸਿਓ ਸਾਰੇ, ਮੈਨੂੰ ਬੜੀ ਵਧੀਆ ਫੀਲਿੰਗ ਆਉਂਦੀ। ਤੇ ਬਾਕੀ ਤੁਸੀਂ ਦੱਸਿਓ ਸਾਰੇ ਆਪਾਂ ਕਿਵੇਂ ਲੱਗ ਰਿਹਾ ਹਨਾ। ਤੇ ਕੋਈ ਗੱਲ ਨਹੀਂ ਜੀ, ਅੱਜ ਕੰਮ ਛੋਟਾ ਹੈ, ਹੌਲੀ ਹੌਲੀ ਵੱਡਾ ਵੀ ਹੋਏਗਾ, ਤੁਹਾਡੇ ਸਾਰਿਆਂ ਦੇ ਸਾਥ ਸਦਕਾ ਹੀ ਹੋਏਗਾ ਨਾ, ਤੁਹਾਡੇ ਸਾਥ ਤੋਂ ਬਿਨਾਂ ਆਪਾਂ ਕੁਝ ਵੀ ਨਹੀਂ ਕਰ ਸਕਦੇ।
ਤੇ ਬਹੁਤ ਗੱਲਾਂ ਨੇ, ਕਈ ਵਾਰ ਦਿਲ ਕਰਦਾ ਵੀ ਤੁਹਾਡੇ ਨਾਲ ਕਰ ਲਈਏ, ਕਈ ਵਾਰ ਦਿਲ ਕਰਦਾ ਵੀ ਚਲੋ ਰਹਿਣ ਦਿੰਦੇ ਆ, ਹਜੇ ਹੋਰ ਥੋੜਾ ਟਾਈਮ ਦੇਖ ਲੈਂਦੇ ਆ ਹਨਾ, ਵੀ ਲੋਕ ਕਿੱਥੋਂ ਤੱਕ ਡਿੱਗਦੇ ਨੇ, ਕਿੱਥੋਂ ਤੱਕ ਗਿਰਦੇ ਨੇ ਹਨਾ। ਤੇ ਕਈ ਲੋਕਾਂ ਦੀ ਸੋਚ ਜਿਹੜੀ ਹੈ ਨਾ ਬਹੁਤ ਹੀ ਜ਼ਿਆਦਾ ਗਿਰ ਚੁੱਕੀ ਹੈ, ਸਾਡੇ ਕੰਮ ਦੇ ਵਿੱਚ ਬਹੁਤ ਜ਼ਿਆਦਾ ਰੁਕਾਵਟਾਂ ਪਾ ਰਹੇ ਨੇ। ਪਰ ਜਦੋਂ ਉਹ ਕਹਿੰਦੇ ਨਾ ਵਾਹਿਗੁਰੂ ਦਾ ਹੱਥ ਸਿਰ ਤੇ ਹੋਵੇ ਤਾਂ ਫਿਰ ਕਿਸੇ ਚੀਜ਼ ਤੋਂ ਸਾਨੂੰ ਡਰ ਨਹੀਂ ਹੈਗਾ ਹਨਾ। ਤੇ ਕਹਿੰਦੇ ਹੁੰਦੇ ਨਾ ਵੀ ਕੁੱਤੇ ਭੌਂਕਦੇ ਰਹਿੰਦੇ ਆ ਤੇ ਹਾਥੀ ਆਪਣੀ ਚਾਲ ਜਿਹੜੇ ਨੇ ਉਹ ਚੱਲਦੇ ਰਹਿੰਦੇ ਆ, ਤੇ ਅਸੀਂ ਹਾਥੀਆਂ ਚੋਂ ਆਉਂਦੇ ਆ ਹਨਾ। ਤੇ ਬਾਕੀ ਮੈਨੂੰ ਤਾਂ ਇਹ ਹੁੰਦਾ ਜੀ ਵੀ ਕਹਿੰਦੇ ਵੀ ਪਿੱਠ ਪਿੱਛੇ ਬੋਲਣ ਨਾਲੋਂ ਤਾਂ ਜੇ ਤੁਸੀਂ ਮੂੰਹ ਤੇ ਆ ਕੇ ਕਹਿ ਦੋ ਤਾਂ ਉਹ ਜ਼ਿਆਦਾ ਵਧੀਆ ਹਨਾ। ਤੇ ਹੁਣ ਪਿੱਛੇ ਬੋਲਣ ਦਾ ਤਾਂ ਕੋਈ ਫਾਇਦਾ ਨਹੀਂ ਵੀ ਕਦੀ ਕਿਸੇ ਕੋਲ ਜਾਣਾ। ਅਸੀਂ ਕੋਈ ਵੀ ਬੁਟੀਕ ਦਾ ਜਿਹੜਾ ਕੰਮ ਸ਼ੁਰੂ ਕੀਤਾ, ਆਪਾਂ ਕੋਈ ਵੀ ਕੰਮ ਕਰਵਾ ਰਹੇ ਹਾਂ ਕਿਸੇ ਵੀ ਵਰਕਰ ਕੋਲੋਂ, ਤੇ ਸਾਡੇ ਆ ਨੂੰ ਕਿਹਾ ਜਾ ਰਿਹਾ ਵੀ ਇਹਨਾਂ ਦਾ ਕੰਮ ਨਾ ਕਰੋ, ਇਹ ਕਰੋ, ਉਹ ਕਰੋ ਹਨਾ। ਦੇਖੋ ਡਿਜ਼ਾਈਨ ਆਪਾਂ ਕੋਈ ਵੀ ਬਣਾ ਰਹੇ ਹਾਂ ਹਨਾ, ਕੁਝ ਵੀ ਕਸਟਮਾਈਜ਼ ਕਰਵਾ ਰਹੇ ਹਾਂ ਤਾਂ ਕਸਟਮਰ ਦੀ ਚੁਆਇਸ ਦੇ ਅਕੋਰਡਿੰਗ ਕਰਵਾ ਰਹੇ ਹਾਂ ਆਪਾਂ, ਠੀਕ ਹੈ। ਕਿਸੇ ਨੂੰ ਆਪਾਂ ਇਹ ਨਹੀਂ ਥੋਪ ਰਹੇ ਵੀ ਸਾਡਾ ਡਿਜ਼ਾਈਨ ਹਨਾ ਬਣਵਾਓ ਜਾਂ ਅਸੀਂ ਤੁਹਾਨੂੰ ਜਿਹੜਾ ਡਿਜ਼ਾਈਨ ਸੁਜੈਸਟ ਕਰਾਂਗੇ ਤੁਸੀਂ ਉਹ ਬਣਵਾਉਣਾ, ਜਿਵੇਂ ਕਸਟਮਰ ਸਾਨੂੰ ਕਹਿੰਦੇ ਨੇ। ਤੇ ਦੂਸਰੀ ਗੱਲ ਇਹ ਹੈ, ਆਪਾਂ ਉਦੋਂ ਕਿਸੇ ਨੂੰ ਰੋਕ ਸਕਦੇ ਹਾਂ ਵੀ ਸਾਡਾ ਡਿਜ਼ਾਈਨ ਨਾ ਬਣਾਇਆ ਜਦੋਂ ਆਪਾਂ ਖੁਦ ਖੁਦ ਡਿਜ਼ਾਈਨ ਕੁਝ ਕੀਤਾ ਹੁੰਦਾ, ਠੀਕ ਹੈ। ਕਿਉਂਕਿ ਸਾਡੇ ਕੋਲ ਦੇਖੋ ਆਹ ਸੂਟ ਬਣਿਆ, ਇੰਸਟਾਗ੍ਰਾਮ ਤੋਂ ਡਿਜ਼ਾਈਨ ਸਾਨੂੰ ਕਸਟਮਰ ਨੇ ਭੇਜਿਆ, ਆਪਾਂ ਸੇਮ ਰੈਡੀ ਕਰਵਾਇਆ। ਇਹ ਤੁਹਾਨੂੰ ਭੈਣ ਵਾਲੇ ਬੁਟੀਕ ਤੇ ਜਾ ਕੇ ਵੀਡੀਓ ਇਹਦੀ ਮਿਲ ਜੇਗੀ ਪੂਰੇ ਸੂਟ ਦੀ। ਤੇ ਅਸੀਂ ਜਿਹੜਾ ਵੀ ਡਿਜ਼ਾਈਨ ਬਣਾਉਂਦੇ ਆ, ਸਾਡੇ ਕਾਰੀਗਰਾਂ ਕੋਲੇ ਕੋਈ ਪਹੁੰਚ ਜਾਂਦਾ ਤੇ ਜਾ ਕੇ ਕਹਿ ਦਿੰਦਾ ਵੀ ਸਾਡੇ ਵਾਲਾ ਡਿਜ਼ਾਈਨ ਨਾ ਬਣਵਾਇਓ। ਦੇਖੋ ਜੇ ਤੁਹਾਨੂੰ ਕੋਈ ਆਬਜੈਕਸ਼ਨ ਆ ਤਾਂ ਸਾਡੇ ਨਾਲ ਸਿੱਧੀ ਡਾਇਰੈਕਟ ਗੱਲ ਕਰੋ, ਇਦਾਂ ਉਰਾਂ ਪਰਾਂ ਗੱਲ ਘੁਮਾ ਕੇ ਕੋਈ ਕਹਿਣ ਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ। ਹਿੰਮਤ ਰੱਖਿਆ ਕਰੋ ਮੂੰਹ ਤੇ ਗੱਲ ਕਰਨ ਦੀ ਹੈ ਨਾ, ਫੇਸ ਟੂ ਫੇਸ ਗੱਲ ਕਰਨ ਦੀ। ਆਪਾਂ ਹਰੇਕ ਗੱਲ ਨੂੰ ਹੈਂਡਲ ਕਰਨਾ ਜਾਣਦੇ ਆ, ਠੀਕ ਹੈ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਕਹਿੰਦੇ ਵੀ ਗੱਲਾਂ ਵੀ ਉਹਨਾਂ ਦੇ ਹੁੰਦੇ ਜਿੰਨਾਂ 'ਚ ਕੋਈ ਗੱਲਬਾਤ ਹੁੰਦੀ ਆ। ਸਾਨੂੰ ਕੋਈ ਡਰ ਨਹੀਂ ਜੀ, ਅਸੀਂ ਬੇਡਰ ਹੋ ਕੇ ਕੰਮ ਕਰ ਰਹੇ ਆ। ਤੇ ਜਿਹੜਾ ਵੀ ਕੰਮ ਕਰ ਰਹੇ ਆ ਬਿਲਕੁਲ ਸਾਫ਼ ਸੁਥਰਾ ਕੰਮ ਕਰ ਰਹੇ ਆ, ਉਹਦੇ 'ਚ ਕੋਈ ਪਰਦਾ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ। ਜੋ ਵੀ ਆਪਣੇ ਪ੍ਰਾਈਸ ਵਗੈਰਾ ਨੇ ਬਿਲਕੁਲ ਜੈਨੂਅਨ ਨੇ, ਆਮ ਬੁਟੀਕਾਂ ਨਾਲੋਂ ਸਾਡੇ ਪ੍ਰਾਈਸ ਥੋੜੇ ਠੀਕ ਨੇ, ਠੀਕ ਹੈ ਨਾ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਹਨਾ, ਤੁਸੀਂ ਸਾਰੇ ਸਾਡੇ ਨਾਲ ਜੁੜੇ ਹੋਏ ਹੋ। ਤੇ ਚਲੋ ਛੱਡੋ ਜੀ, ਫਿਰ ਕਿਸ ਦਿਨ ਕਰਾਂਗੇ ਇਸ ਟੌਪਿਕ ਤੇ ਲੰਬੀ ਗੱਲਬਾਤ, ਸਪੈਸ਼ਲ ਕਰਾਂਗੇ ਗੱਲਬਾਤ, ਫਿਰ ਤੁਸੀਂ ਵੀ ਆਪਣੇ ਸੁਝਾਅ ਦਿਓ ਹਨਾ। ਤੇ ਕਹਿੰਦੇ ਵੀ ਜਦੋਂ ਬੰਦੇ ਨੇ ਕਾਮਯਾਬ ਹੋਣਾ ਹੋਵੇ ਤਾਂ ਫਿਰ ਉਹਨੂੰ ਥੱਲੇ ਲਾਉਣ ਵਾਲੇ ਬਹੁਤ ਆਉਂਦੇ ਹੁੰਦੇ ਨੇ, ਪਰ ਸਾਡੀ ਬਾਂਹ ਉਸ ਵਾਹਿਗੁਰੂ ਨੇ ਫੜੀ ਹੋਈ ਹੈ ਤੇ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਾਡੇ ਨਾਲ ਸਾਥ ਹੈ ਜੀ, ਤੁਹਾਡੇ ਵਰਗੇ ਸਾਰੇ ਭੈਣ ਭਰਾਵਾਂ ਨਾਲ ਹੀ ਅਸੀਂ ਉੱਡੇ ਫਿਰਦੇ ਹਾਂ। ਤੇ ਚਲੋ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ। ਤੇ ਮੈਂ ਹੁਣ ਕਰ ਲਾ, ਅੱਜ ਮੈਂ ਬੜੀ ਮੈਡਮ ਬਣੀ ਬੈਠੀ ਆ ਤੇ ਮੈਨੂੰ ਮੈਡਮ ਵਾਲੀ ਫੀਲਿੰਗ ਆਉਂਦੀ ਆ ਨਾ ਵੀ ਉਹ ਟੇਬਲ ਕੁਰਸੀ ਲੱਗਾ ਹੁੰਦਾ ਤੇ ਸਾਡੇ ਟੀਚਰ ਸਾਨੂੰ ਪੜ੍ਹਾਉਂਦੇ ਹੁੰਦੇ ਸੀ, ਤੇ ਵਲੌਗ ਜ਼ਿਆਦਾ ਲੰਬਾ ਹੋ ਜਾਣਾ। ਤੇ ਇੱਕ ਵਾਰ ਤੁਹਾਨੂੰ ਸਾਰੀ ਝਾਤੀ ਮਰਵਾ ਦਿੰਦੇ ਆਪਾਂ ਹਨਾ। ਤੇ ਇੱਧਰ ਕੁਝ ਸੂਟ ਜਿਹੜੇ ਰੈਡੀ ਹੋਏ ਆਏ ਪਏ ਆ, ਉਹਨਾਂ ਨੂੰ ਪ੍ਰੈਸ ਵਗੈਰਾ ਵੈਸੇ ਤਾਂ ਹੋਈ ਹੋਈ ਹੈ, ਬਟ ਫਿਰ ਵੀ ਇੱਕ ਵਾਰੀ ਪ੍ਰੈਸ ਵਗੈਰਾ ਕਰਨੀ ਹੈ ਸਾਰਿਆਂ ਨੂੰ ਜਿਹੜੇ ਸਵੇਰੇ ਕੋਰੀਅਰ ਜਾਣੇ ਆ, ਠੀਕ ਹੈ ਜੀ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।